ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿ ਪੰਜਾਬ ਵਿੱਚ ਪੰਚਾਇਤੀ ਚੋਣ ਦੀ ਡੇਟ ਡਿਕਲੇਅਰ ਹੋ ਚੁੱਕੀ ਹੈ ਔਰ ਲੋਕਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲੈਣਾ। ਪਰ ਮੈਂ ਉੱਥੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਇਹ ਵੀ ਕਰਨਾ ਚਾਹੂੰਗਾ ਕਿ ਬੇਸ਼ੱਕ ਚੋਣਾਂ ਕਿਸੇ ਪਾਰਟੀ ਦੇ ਨਿਸ਼ਾਨ ਤੇ ਨਹੀਂ ਲੜੀਆਂ ਜਾਣੀਆਂ। ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ ਹੈ। ਲੋਕਾਂ ਪਿੰਡਾਂ ਦੇ ਵਿੱਚ ਜਿਹੜੀ ਧੜੇਬੰਦੀ ਨੂੰ ਖਤਮ ਕਰਨ ਲਈ ਇਹ ਬਹੁਤ ਵਧੀਆ ਇੱਕ ਉੱਦਮ ਹੈ, ਇੱਕ ਕਦਮ ਹੈ। ਔਰ ਉੱਥੇ ਜਿੱਥੇ ਇੱਕ ਸਹਿਮਤੀ ਹੋ ਜਾਏ, ਕੋਸ਼ਿਸ਼ ਇਹ ਕਰੋ ਕਿ ਪਿੰਡਾਂ ਦੇ ਵਿੱਚ ਜਿਹੜੀ ਵੋਟਾਂ ਪੈਣ ਹੀ ਨਾ, ਤੁਸੀਂ ਸਰਬਸੰਮਤੀ ਕਰੋ। ਉਹ ਜਿਸ ਦੇ ਵਿੱਚ ਸਰਕਾਰ ਵੱਲੋਂ ਵੀ 5 ਲੱਖ ਰੁਪਈਆ ਦਿੱਤਾ ਜਾਣਾ, ਤੁਸੀਂ ਪਿੰਡ ਦੇ ਵਿਕਾਸ ਲਈ ਉਹ 5 ਲੱਖ ਰੁਪਈਆ ਕਿਤੇ ਵੀ ਲਾ ਸਕਦੇ ਹੋ। ਉਹ ਤੋਂ ਬਿਨਾਂ ਤੁਸੀਂ ਜਿਹੜੇ ਲੱਖਾਂ ਰੁਪਈਏ ਲਾਉਣੇ ਨੇ ਵੋਟਾਂ ਦੇ ਉੱਪਰ, ਉਹ ਵੀ ਬਚ ਸਕਦੇ ਨੇ, ਉਹ ਵੀ ਕਿਤੇ ਉਹਦਾ ਹਿੱਸਾ ਵੀ ਕੁਛ ਨਾ ਕੁਛ ਡਿਵੈਲਪਮੈਂਟ ਤੇ ਲਾਵੇ। ਤੀਸਰੀ ਗੱਲ ਇਹ ਹੈ ਕਿ ਜਿਹੜਾ ਬੰਦਾ ਲੱਖਾਂ ਰੁਪਈਏ ਲਾਊਗਾ, ਉਹ ਕੱਲ੍ਹ ਨੂੰ ਕਮਾਊਗਾ ਵੀ। ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਜਿਹੜਾ ਬੰਦਾ ਇਲੈਕਸ਼ਨ ਲਈ ਖਰਚਾ ਕਰੇ, ਕਿਤੇ ਉਹਦੇ ਮਨ 'ਚ ਇਹ ਗੱਲ ਨਾ ਆਵੇ ਕਿ ਮੈਂ ਖਰਚਾ ਕੀਤਾ ਤੇ ਮੈਂ ਇਕੱਠੇ ਨਾ ਕਰੇ। ਸੋ ਇਹ ਸਾਰੇ ਗੱਲ ਨੂੰ ਦੇਖਦੇ ਹੋਏ ਕੋਸ਼ਿਸ਼ ਇਹ ਕਰੋ ਸਰਬਸੰਮਤੀ ਹੋਵੇ, ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਲੋਕ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣ ਔਰ ਸਰਬਸੰਮਤੀ ਨਾਲ ਪੰਚ ਸਰਪੰਚ ਸਾਰੇ ਚੁਣੇ ਜਾਣ, ਜਿਹਦੇ ਨਾਲ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਹੋਵੇ। ਉੱਥੇ ਇੱਕ ਮੈਂ ਬੇਨਤੀ ਆਪਣੇ NRI ਵੀਰਾਂ ਨੂੰ ਵੀ ਕਰਨਾ ਚਾਹੁੰਦਾ ਕਿ ਕਈ ਪਿੰਡਾਂ ਦੇ ਵਿੱਚ ਬਹੁਤ ਪੁਰਾਣੀਆਂ ਧੜੇਬੰਦੀਆਂ ਚੱਲੀਆਂ ਪਈਆਂ, ਸ਼ਰੀਕੇਬਾਜ਼ੀ ਕਰਕੇ ਬਹੁਤ ਕੁਛ ਪਿੰਡਾਂ ਦਾ ਨੁਕਸਾਨ ਹੋ ਚੁੱਕਾ। ਉਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ 2022 ਦੇ ਵਿੱਚ ਤੁਸੀਂ ਸਾਰਿਆਂ ਨੇ ਇਹ ਪਾਰਟੀਬਾਜ਼ੀ ਛੱਡ ਕੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਤੇ ਤੁਸੀਂ ਪੰਜਾਬ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਉੱਥੇ ਤੁਸੀਂ ਇਹ ਵੀ ਕਰ ਸਕਦੇ ਮੇਰੇ ਵੀਰ NRI ਜਿਹੜੇ ਬਾਹਰ ਬੈਠੇ ਨੇ ਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਖਤਮ ਕਰਨ ਲਈ, ਕਿਉਂਕਿ ਤੁਸੀਂ ਵੀ ਪੈਸੇ ਭੇਜਣੇ ਪਿੰਡਾਂ ਦੀ ਚੋਣ ਲੜਨ ਵਾਲੇ ਜਿਹੜੇ ਵੀ ਬੰਦੇ ਪੰਚ ਸਰਪੰਚ ਹੈ, ਤੁਸੀਂ ਇਹ ਕਰੋ ਜਿਹੜੇ ਭੇਜਣੇ ਪੈਸੇ ਵੀ ਭਾਈ ਅਸੀਂ ਪੈਸੇ ਤਾਂ ਭੇਜਣੇ ਆ ਜੇ ਤੁਸੀਂ ਸਰਬਸੰਮਤੀ ਕਰੋਗੇ। ਜਿਹੜਾ ਕੋਈ ਇੱਕ ਅੱਧਾ ਜ਼ਿਆਦਾ ਵਿੰਗਾ ਟੇਢਾ ਬੰਦਾ, ਉਹ ਤੁਹਾਡੇ ਦਬਕੇ ਨਾਲ, ਤੁਹਾਡੇ ਸਮਝਾਉਣ ਨਾਲ ਉਹ ਸਿੱਧਾ ਹੋ ਕੇ ਤੁਰ ਸਕਦਾ ਔਰ ਪੰਜਾਬ ਹੋਰ ਤਰੱਕੀ ਕਰ ਸਕਦਾ। ਸੋ ਮੈਂ NRI ਵੀਰਾਂ ਨੂੰ ਵੀ ਇੱਥੇ ਹੱਥ ਜੋੜ ਕੇ ਬੇਨਤੀ ਕਰਦਾ, ਉੱਥੇ ਸਾਰੇ ਪਿੰਡ ਦੇ ਵੀਰਾਂ ਨੂੰ ਜਿਨ੍ਹਾਂ ਨੇ ਇਹ ਚੋਣਾਂ ਲੜਨੀਆਂ ਨਾ ਜਾਂ ਜਿਨ੍ਹਾਂ ਵੋਟਾਂ ਪਾਉਣੀਆਂ, ਕਿ ਤੁਸੀਂ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਸਰਬਸੰਮਤੀ ਨਾਲ ਪੰਚ ਸਰਪੰਚ ਚੁਣੇ ਜਾਣ, ਤਾਂ ਕਿ ਆਪਸ ਵਿੱਚ ਹੋਰ ਭਾਈਚਾਰਾ ਵਧੇ। ਸੋ ਮੈਂ ਦੁਆ ਤਾਕੀਦ ਕਰਦਾ ਔਰ ਤੁਹਾਡੇ ਤੋਂ ਉਮੀਦ ਵੀ ਕਰਦਾ, ਖਾਸ ਕਰ NRI ਵੀਰਾਂ ਤੋਂ ਵੀ ਔਰ ਆਪਣੇ ਪੇਂਡੂ ਭਰਾਵਾਂ ਤੋਂ ਵੀ, ਕਿ ਤੁਸੀਂ ਵੱਧ ਤੋਂ ਵੱਧ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੇ ਪੰਚ ਸਰਪੰਚ ਚੁਣੋਗੇ ਔਰ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਓਗੇ ਜੀ। ਸਤਿ ਸ੍ਰੀ ਅਕਾਲ।